ਚੌਕ ਦਾ ਉਦਘਾਟਨ ਵੀ ਅੱਜ ਹਜ਼ੂਰ ਮਹਾਰਾਜ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਕਰ ਕਮਲਾਂ ਦੁਆਰਾ ਉਸ ਚੌਕ ਦਾ ਉਦਘਾਟਨ ਅੱਜ ਕੀਤਾ ਗਿਆ। ਸੋ ਮੈਂ ਬੇਨਤੀ ਕਰਾਂ jimpa ਜੀ ਨੂੰ ਦੋ ਮਿੰਟ ਲਈ, ਉਹ ਵੀ ਮਹਾਰਾਜ ਜੀ ਦੇ ਚਰਨਾਂ ਵਿੱਚ ਆਸ਼ੀਰਵਾਦ ਪ੍ਰਾਪਤ ਕਰਨਗੇ। ਸੋ ਆਸ ਹੈ ਇਸੇ ਤਰ੍ਹਾਂ ਹੀ ਸੇਵਾਵਾਂ ਨਿਭਾਉਣਗੇ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ, ਧੰਨ ਧੰਨ ਗੁਰੂਦੇਵ ਰਵਿਦਾਸ ਮਹਾਰਾਜ ਜੀ ਕੀ ਜੈ। ਮਹਾਰਾਜ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ, ਜਿਨ੍ਹਾਂ ਦੀ ਦੂਰ ਦ੍ਰਿਸ਼ਟੀ ਔਰ ਸਾਰੀ ਸੰਗਤ ਦੀ ਦ੍ਰਿਸ਼ਟੀ ਅੱਜ ਸਾਨੂੰ ਦਰਸ਼ਨ ਕਰਨ ਦਾ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਚੰਦਨ ਲੱਕੀ ਜੀ ਦਾ, ਸਾਡੇ ਕਾਉਂਸਲਰ ਫਾਈਨੈਂਸ ਕਮੇਟੀ ਦੇ ਮੈਂਬਰ ਬਿੰਦੀ ਜੀ ਦਾ, ਸਾਰੇ ਸਾਥੀਆਂ ਨੇ। ਪਿਛਲੀ ਵਾਰ ਵੀ ਇਹਨਾਂ ਨੇ ਮਹਾਰਾਜ ਦੇ ਚਰਨਾਂ 'ਚ ਸਾਨੂੰ ਅਸ਼ੀਰਵਾਦ ਲੈਣ ਦਾ ਮੌਕਾ ਦਿੱਤਾ ਸੀ। ਔਰ ਜਿਹੜੀ ਗੁਰੂ ਰਵਿਦਾਸ ਮਹਾਰਾਜ ਚੌਂਕ ਦੀ ਜਿਹੜੀ ਉਸਾਰੀ ਹੈ, ਉਹਦੀ ਸ਼ੁਰੂਆਤ, ਸ਼ੁਭ ਸ਼ੁਰੂਆਤ ਮੈਂ ਕਹਿ ਸਕਦਾ, ਸਾਡੇ ਨਵ ਨਿਯੁਕਤ ਉਸ ਵੇਲੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬੜੀ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਆ, ਜਿੱਥੇ ਦੋ ਵਾਰ ਵਿਧਾਨ ਸਭਾ ਦੀ ਸੇਵਾ ਕੀਰਤਨ ਦੇ ਮੌਕਾ ਮਿਲਿਆ, ਉੱਥੇ ਤੀਜੀ ਵਾਰ ਬਤੌਰ ਮੈਂਬਰ ਪਾਰਲੀਮੈਂਟ ਪੂਰੇ ਜ਼ਿਲ੍ਹੇ ਦੀ ਰਿਪਰੈਜ਼ੈਂਟੇਟਿਵ ਹਿੰਦੁਸਤਾਨ ਦੀ ਪੰਜ ਸੌ ਤਰਤਾਲੀ ਬੰਦਿਆਂ ਨੂੰ ਜਾਣ ਦਾ ਮੌਕਾ ਉਹਨਾਂ ਦੀ ਮਿਹਰਬਾਨੀ ਨਾਲ ਮਿਲਿਆ। ਔਰ ਉਹਨਾਂ ਦੇ ਨਾਲ ਨਾਲ ਡਾਕਟਰ ਇਸ਼ਾਂਕ ਜੀ, ਜਿਹੜੇ ਐਮਡੀ ਡਾਕਟਰ ਹੈ, ਉਹਨਾਂ ਨੂੰ ਪਿਤਾ ਜੀ ਦੇ ਸਥਾਨ ਤੇ ਚੱਬੇਵਾਲ ਤੋਂ ਸੇਵਾ ਕਰਨ ਦਾ ਜਿਹੜਾ ਮੌਕਾ ਹੈ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਚੱਬੇਵਾਲ ਦੀ ਜਨਤਾ ਨੇ ਦਿੱਤਾ ਔਰ ਕੱਲ੍ਹ ਇਹਨਾਂ ਨੇ ਵਿਧਾਨ ਸਭਾ 'ਚ ਜਾ ਕੇ ਸਹੁੰ ਚੱਕੀ। ਐਡੀ ਛੋਟੀ ਉਮਰ ਦੇ ਵਿੱਚ ਪਰਮਾਤਮਾ ਦੀ ਜਦੋਂ ਸ਼ਕਤੀ ਕੰਮ ਕਰਦੀ ਹੈ ਤੇ ਉਹ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦੀ ਹੈ, ਇਹ ਮੈਨੂੰ ਪੂਰਨ ਵਿਸ਼ਵਾਸ ਹੈ। ਔਰ ਇਹਦੇ ਨਾਲ ਨਾਲ ਜਿੰਨੀ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਸਾਨੂੰ ਮਿਲਦਾ, ਜਿੱਦਾਂ ਕਿ ਡਾਕਟਰ ਸਾਹਿਬ ਨੇ ਕਿਹਾ, ਸਾਡੇ ਬਾਣੀ 'ਚ ਵੀ ਲਿਖਿਆ ਵੀ ਜਿਹੜੀ ਸੰਗਤ ਹੈ ਇਹੀ ਪਰਮਾਤਮਾ ਦਾ ਰੂਪ ਹੈ, ਕਿਉਂਕਿ ਇਹੀ ਰਚਨਾ ਕਰਦੀ ਹੈ, ਇਹੀ ਧਿਆਉਂਦੀ ਹੈ। ਸੋ ਮੈਂ ਸਾਰੀ ਸੰਗਤ ਨੂੰ ਵੀ ਬਹੁਤ ਬਹੁਤ ਜਿਹੜੀ ਵਧਾਈ ਦਿੰਦਾ। ਪਿਛਲੀ ਵਾਰ ਵੀ ਸਾਨੂੰ ਇੱਥੇ ਸਾਰਿਆਂ ਨੂੰ ਮੌਕਾ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਜਿੱਡੀ ਭਾਰੀ ਸੰਗਤ ਹੈ ਇੱਥੇ, ਬਹੁਤ ਬੜਾ ਜਿਹਨੂੰ ਕਹਿੰਦੇ ਰੋਸ਼ਨ ਗਰਾਊਂਡ ਵੀ ਛੋਟੀ ਪੈ ਜਾਊਗੀ, ਲੇਕਿਨ ਫੇਰ ਵੀ ਮੇਰੀਆਂ ਭੈਣਾਂ ਔਰ ਜਿਹੜੀਆਂ ਮਹਾਰਾਜ ਦੇ ਦਰਸ਼ਨ ਕਰਨ ਲਈ ਆਈਆਂ, ਤਾਂ ਮੇਰੇ ਨਾਲ ਨਾਲ ਸਾਡੇ ਸ਼ਹਿਰ ਦੇ ਮੇਅਰ ਸਾਹਿਬ, ਸਾਡੇ ਕੌਂਸਲਰ ਸਾਹਿਬਾਨ, ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਪ੍ਰਿਤਪਾਲ ਜੀ ਜਿਹੜੇ ਸਰਪੰਚ ਨੇ, ਮੇਰੇ ਸਾਥੀ ਆ, ਇਹਨਾਂ ਸਾਰੇ ਸਾਥੀਆਂ ਨੇ ਖਾਸ ਤੌਰ ਤੇ ਬਹੁਤ ਵੱਡਾ ਜਿਹੜਾ ਸੰਕਲਪ ਲੈਂਦੇ ਆ ਬਿੰਦੀ ਜੀ ਔਰ ਚੰਦਨ ਲੱਕੀ ਜੀ ਔਰ ਇਹਨਾਂ ਦੇ ਸਾਥੀ, ਮੈਂ ਇਹਨਾਂ ਦਾ ਬਹੁਤ ਵਿਸ਼ੇਸ਼ ਧੰਨਵਾਦ ਕਰਦਾ।